ਸਤਿ ਸ਼੍ਰੀ ਅਕਾਲ, E nine Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਵਿੰਦਰ ਸਿੰਘ ਖਾਸਰੀਆ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਇਸ ਵੇਲੇ। ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੀਆਂ ਕੁਝ ਅਹਿਮ ਅਤੇ ਖਾਸ ਸੁਰਖੀਆਂ ਤੇ। ਕੈਬਨਿਟ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਸੁਖਬੀਰ ਸਿੰਘ ਬਾਦਲ ਤੇ ਸਾਧਿਆ ਨਿਸ਼ਾਨਾ, ਕਿਹਾ ਗੈਰ ਅੰਮ੍ਰਿਤਧਾਰੀ ਸਿੱਖ ਨਹੀਂ ਬਣ ਸਕਦਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਾਰਵਾਈ ਦੀ ਕੀਤੀ ਮੰਗ। ਆਮ ਆਦਮੀ ਪਾਰਟੀ ਵਿਧਾਇਕਾਂ ਨੇ ਫਿਰ ਕੀਤਾ ਸਦਨ ਚੋਂ ਵਾਕਆਊਟ। ਸੁਖਪਾਲ ਸਿੰਘ ਖਹਿਰਾ ਨੇ ਕਾਂਗਰਸ ਸਰਕਾਰ ਤੇ ਸਾਧੇ ਨਿਸ਼ਾਨੇ, ਕਨਫਲਿਕਟ ਆਫ ਇੰਟਰਸਟ ਬਿੱਲ ਦੀ ਮਨਜ਼ੂਰੀ ਦੀ ਕਰ ਰਹੇ ਸਨ ਮੰਗ। ਲੋਕ ਇਨਸਾਫ ਪਾਰਟੀ ਨੇ ਵੀ ਕੀਤਾ ਵਿਧਾਨ ਸਭਾ ਚੋਂ ਵਾਕਆਊਟ। ਸਿਮਰਜੀਤ ਸਿੰਘ ਬੈਂਸ ਨੇ ਸਰਕਾਰ ਦੇ ਪੰਜ ਰੁਪਏ ਬਿਜਲੀ ਯੂਨਿਟ ਦੇਣ ਦੇ ਐਲਾਨ ਦੀ ਖੋਲੀ ਪੋਲ, ਕਿਹਾ ਕੀਮਤਾਂ 'ਚ ਕਮੀ ਆਉਣ ਦੀ ਬਜਾਏ ਹੋਇਆ ਪੰਜਾਹ ਤੋਂ ਨੱਬੇ ਫੀਸਦੀ ਵਾਧਾ। ਆਪ ਵਿਧਾਇਕ AMAN ARORA ਨੇ ਕਾਂਗਰਸ ਖਿਲਾਫ ਕੱਢੀ ਭੜਾਸ, ਸਾਬਕਾ ਮੰਤਰੀ ਰਾਣਾ ਗੁਰਜੀਤ ਸਿੰਘ ਤੇ ਵੀ ਸਾਧੇ ਨਿਸ਼ਾਨੇ। ਸੁਖਪਾਲ ਸਿੰਘ ਖਹਿਰਾ ਤੇ ਵਿਧਾਇਕ ਨੂੰ ਧਮਕਾਉਣ ਦੇ ਲੱਗੇ ਇਲਜ਼ਾਮਾਂ ਤੇ ਵੀ ਦਿੱਤੀ ਸਫਾਈ। ਤੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਡਿਵੈਲਪਮੈਂਟ ਟੈਕਸ ਨੂੰ ਦੱਸਿਆ ਗਲਤ, ਕਿਹਾ ਉਹਨਾਂ ਦੀ ਸਰਕਾਰ ਸਮੇਂ ਆਏ ਇਸ ਪ੍ਰਪੋਜ਼ਲ ਨੂੰ ਨਹੀਂ ਕੀਤਾ ਗਿਆ ਸੀ ਮਨਜ਼ੂਰ। ਅਧਿਆਪਕਾਂ ਤੇ ਹੋਏ ਲਾਠੀ ਚਾਰਜ ਦੀ ਵੀ ਕੀਤੀ ਨਿਖੇਧੀ। ਬਰਨਾਲਾ 'ਚ ਫਿਰ ਕੀਤੀ ਕਿਸਾਨ ਨੇ ਖੁਦਕੁਸ਼ੀ, ਕਿਸਾਨ ਸਿਰ ਸੀ ਕਰੀਬ ਦਸ ਲੱਖ ਦਾ ਕਰਜ਼, ਪਰੇਸ਼ਾਨੀ ਦੇ ਆਲਮ 'ਚ ਚੁੱਕਿਆ ਖੌਫਨਾਕ ਕਦਮ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵਿਧਾਨ ਸਭਾ ਬਜਟ ਸੈਸ਼ਨ ਦੇ ਛੇਵੇਂ ਦਿਨ ਦੀ। ਅੱਜ ਵਿਧਾਨ ਸਭਾ ਬਜਟ ਸੈਸ਼ਨ ਦੇ ਛੇਵੇਂ ਦਿਨ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਵੱਲੋਂ ਇੱਕ ਵਾਰ ਫਿਰ ਸਦਨ ਦਾ ਵਾਕਆਊਟ ਕੀਤਾ ਗਿਆ। ਆਮ ਆਦਮੀ ਪਾਰਟੀ ਵੱਲੋਂ ਸਦਨ ਦਾ ਵਾਕਆਊਟ ਕੀਤੇ ਜਾਣ ਤੋਂ ਬਾਅਦ ਆਪ ਨੇਤਾਵਾਂ ਵੱਲੋਂ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਵਿਧਾਨ ਸਭਾ 'ਚ ਪ੍ਰਾਈਵੇਟ ਮੈਂਬਰ ਬਿੱਲ ਮਨਜ਼ੂਰ ਨਾ ਕੀਤੇ ਜਾਣ ਤੇ ਆਪ ਨੇਤਾਵਾਂ ਨੇ ਵਾਕਆਊਟ ਕੀਤਾ। ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਸਦਨ 'ਚ ਵਿਰੋਧੀਆਂ ਦੀ ਆਵਾਜ਼ ਦਬਾਉਂਦਿਆਂ ਚੰਗੇ ਕਾਨੂੰਨ ਬਣਾਉਣ ਤੋਂ ਰੋਕਿਆ ਜਾ ਰਿਹਾ ਹੈ। ਇੱਥੇ ਦੱਸਣਯੋਗ ਹੈ ਕਿ ਸੈਸ਼ਨ ਦੇ ਸ਼ੁਰੂ ਹੋਣ ਤੋਂ ਹੀ ਵਿਧਾਨ ਸਭਾ 'ਚ ਵਿਰੋਧੀਆਂ ਵੱਲੋਂ ਵਾਕਆਊਟ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਆਪਣੇ ਵਾਅਦਿਆਂ ਤੋਂ ਭੱਜ ਰਹੀ ਹੈ। ਉੱਥੇ ਉਹਨਾਂ ਨੇ ਕਈ ਹੋਰ ਮੁੱਦਿਆਂ ਦੇ ਉੱਤੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਹੈ।
ਇੱਕ ਪ੍ਰਾਈਵੇਟ ਮੈਂਬਰ ਬਿੱਲ ਮੂਵ ਕੀਤਾ ਸੀਗਾ to implement conflict of interest law. Conflict of interest law Congress ਦੇ ਮੈਨੀਫੈਸਟੋ ਦੇ ਵਿੱਚ ਆ ਔਰ ਉਹਦਾ ਮਕਸਦ ਇਹ ਆ ਕਿ ਹਾਈ ਪਲੇਸਿਸ ਤੇ ਕਰਪਸ਼ਨ ਰੁਕਦੀ ਆ। ਜਿਹੜੇ ਮਿਨਿਸਟਰ, ਜਿੱਦਾਂ ਰਾਣਾ ਗੁਰਜੀਤ ਸੀ, ਪਾਵਰ ਮਿਨਿਸਟਰ ਵੀ ਸੀਗਾ ਤੇ ਉਹਦੀ ਇੱਕ ਕੰਪਨੀ ਪਾਵਰ ਪੀਐਸਪੀਸੀਐਲ ਨੂੰ ਵੇਚ ਰਹੀ ਸੀ, that is called conflict of interest. Navjot Singh Sidhu, ਉਹ ਮਿਨਿਸਟਰ ਵੀ ਆ ਤੇ ਕਾਮੇਡੀ ਸ਼ੋਅ ਵਿੱਚ ਜਾ ਕੇ ਭਾਗ ਵੀ ਲੈਂਦਾ, ਪੈਸੇ ਵੀ ਕਮਾਉਂਦਾ ਵਾ। This is conflict of interest. Transport minister ਅਗਰ ਕੋਈ ਹੋਵੇ ਤੇ ਉਹਦੀਆਂ ਬੱਸਾਂ ਵੀ ਚੱਲਦੀਆਂ ਹੋਣ, that is called transport conflict of interest. ਇਹ ਅੱਜ ਅਸੀਂ ਐਡਜਰਨਮੈਂਟ ਮੋਸ਼ਨ AMAN ARORA ਨੇ ਦਿੱਤੀ ਸੀਗੀ, ਉਹ ਐਡਜਰਨਮੈਂਟ ਮੋਸ਼ਨ ਸਾਡੀ ਰਿਜੈਕਟ ਕਰਤੀ ਲਾਈਕ ਆਲਵੇਜ਼, ਔਰ ਸਪੀਕਰ ਸਾਹਿਬ ਨੇ ਜਦੋਂ ਉਹ ਰਿਜੈਕਟ ਕੀਤੀ, then we have no other option but to stage a walkout, ਤਾਂ ਕਿ ਪੰਜਾਬ 'ਚ ਤੇ ਵਿਸ਼ਵ 'ਚ ਬੈਠੇ ਪੰਜਾਬੀਆਂ ਨੂੰ ਬਾਹਰ ਪਤਾ ਲੱਗ ਸਕੇ ਕਿ ਅੰਦਰ ਸਦਨ ਦੇ ਵਿੱਚ ਵਿਰੋਧੀਆਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਤੇ ਚੰਗੇ ਕਾਨੂੰਨ ਬਣਾਉਣ ਤੋਂ ਰੋਕਿਆ ਜਾ ਰਿਹਾ।
ਵਿਧਾਨ ਸਭਾ ਬਜਟ ਸੈਸ਼ਨ ਦੇ ਛੇਵੇਂ ਦਿਨ ਮੁੱਖ ਮੰਤਰੀ CAPTAIN AMRINDER SINGH ਦੇ ਵੱਲੋਂ ਆਪਣੀ ਗਵਰਨੈਂਸ ਸਪੀਚ ਅੰਗਰੇਜ਼ੀ ਵਿੱਚ ਦਿੱਤੇ ਜਾਣ ਦਾ ਲੋਕ ਇਨਸਾਫ ਪਾਰਟੀ ਦੇ ਮੁਖੀ ਸਿਮਰਜੀਤ ਸਿੰਘ ਬੈਂਸ ਦੇ ਵੱਲੋਂ ਬੁਰਾ ਮਨਾਇਆ ਗਿਆ। ਉਹਨਾਂ CAPTAIN AMRINDER SINGH ਦੇ ਉੱਤੇ ਹਮਲਾ ਕਰਦੇ ਹੋਏ ਕਿਹਾ ਕਿ ਜਿੱਥੇ ਇੱਕ ਪਾਸੇ ਸਰਕਾਰ ਪੰਜਾਬੀ ਮਾਂ ਬੋਲੀ ਨੂੰ ਬਣਦਾ ਮਾਣ ਸਨਮਾਨ ਦਿੱਤੇ ਜਾਣ ਦੀ ਗੱਲ ਆਖਦੀ ਹੈ, ਤਾਂ ਉੱਥੇ ਹੀ ਮੁੱਖ ਮੰਤਰੀ CAPTAIN AMRINDER SINGH ਆਪਣੀ ਗਵਰਨੈਂਸ ਸਪੀਚ ਅੰਗਰੇਜ਼ੀ ਵਿੱਚ ਦੇ ਰਹੇ ਹਨ। ਉਹਨਾਂ ਨੇ ਮੁੱਖ ਮੰਤਰੀ CAPTAIN AMRINDER SINGH ਦੇ ਉੱਤੇ ਤੰਜ ਕੱਸਦੇ ਹੋਏ ਕਿਹਾ ਕਿ ਜੇਕਰ ਮੁੱਖ ਮੰਤਰੀ ਨੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਆਪਣੀ ਸਪੀਚ ਅੰਗਰੇਜ਼ੀ ਵਿੱਚ ਹੀ ਦੇਣੀ ਹੈ, ਤਾਂ ਉਹ ਇੱਕ ਅਜਿਹਾ ਸਾਫਟਵੇਅਰ ਤਿਆਰ ਕਰਨ ਜਿਸ ਦੀ ਮਦਦ ਦੇ ਨਾਲ ਉਹਨਾਂ ਦੀ ਉਹ ਅੰਗਰੇਜ਼ੀ ਦੀ ਸਪੀਚ ਪੰਜਾਬੀ ਦੇ ਵਿੱਚ ਅਨੁਵਾਦ ਹੋ ਕੇ ਸਾਰੇ ਵਿਧਾਇਕਾਂ ਤੱਕ ਪਹੁੰਚੇ। ਉੱਥੇ ਹੀ ਉਹਨਾਂ ਨੇ ਪੰਜਾਬ ਸਰਕਾਰ ਵੱਲੋਂ ਪੰਜ ਰੁਪਏ ਪ੍ਰਤੀ ਬਿਜਲੀ ਯੂਨਿਟ ਦੇਣ ਦੇ ਐਲਾਨ ਦੀ ਵੀ ਪੋਲ ਖੋਲ੍ਹੀ ਹੈ। ਉੱਥੇ ਉਹਨਾਂ ਨੇ ਕਈ ਹੋਰ ਮੁੱਦਿਆਂ ਦੇ ਉੱਤੇ ਵੀ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਹੈ।
ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਅੰਦਰ ਪੰਜਾਬੀ ਲਾਜ਼ਮੀ ਲਾਗੂ ਕਰਨਾ ਹਰ ਦਫ਼ਤਰ ਦੇ ਵਿੱਚ, ਤੇ ਮੁੱਖ ਮੰਤਰੀ ਸਾਹਿਬ ਆਪਣੀ ਗਵਰਨਰ ਐਡਰੈਸ ਦੀ ਸਪੀਚ ਜਿਹੜੀ ਆ ਉਹ ਅੰਗਰੇਜ਼ੀ ਦੇ ਵਿੱਚ ਦੇ ਰਹੇ ਆ। ਮੈਂ ਪਿਛਲੀ ਵਾਰ ਵੀ ਮੁੱਖ ਮੰਤਰੀ ਨੂੰ ਕਿਹਾ ਸੀ ਵੀ ਸਾਨੂੰ ਜਾਂ ਤਾਂ ਤੁਸੀਂ ਕੋਈ ਸਾਫਟਵੇਅਰ ਡਿਵੈਲਪ ਕਰਾ ਕੇ ਦੇ ਦਿਓ, ਅਸੀਂ ਆਪਣੇ ਕੰਨਾਂ ਨੂੰ ਲਾ ਲਈਏ। ਜਿਹੜੀ ਸਮਾਲ ਪਾਵਰ ਇੰਡਸਟਰੀ ਹੈ, ਉਹਨੂੰ ਇਹਨਾਂ ਨੇ ਕਹਿਤਾ ਵੀ ਅਸੀਂ ਪੰਜ ਰੁਪਏ ਯੂਨਿਟ ਬਿਜਲੀ ਦਿੱਤੀ ਹੈ, ਜਦ ਕਿ ਅਸਲੀਅਤ ਦੇ ਵਿੱਚ ਪੁਰਾਣੇ ਰੇਟਾਂ ਦੇ ਵਿੱਚ ਐਸਪੀ ਨੂੰ, ਸਮਾਲ ਪਾਵਰ ਇੰਡਸਟਰੀ ਨੂੰ ਪੰਜ ਰੁਪਏ ਮਿਲਦੀ ਸੀ। ਹੁਣ ਵਾਲਾ ਜਿਹੜਾ ਇਹਨਾਂ ਦਾ ਟੂ ਟੈਰਿਫ ਸਿਸਟਮ ਇਹਨਾਂ ਨੇ ਲਾਗੂ ਕੀਤਾ, ਉਹਦੇ ਵਿੱਚ ਸੱਤ ਰੁਪਏ ਸੱਤਰ ਪੈਸੇ ਯੂਨਿਟ ਲੁਕੋਵੇਂ ਰੇਟ ਲਾਏ ਗਏ ਆ। ਮੈਂ ਸਾਰਾ ਡਿਟੇਲ ਡਾਟਾ ਜਿਹੜਾ ਪੰਜਾਬ ਬਿਜਲੀ ਬੋਰਡ ਦੇ ਆਰਡਰਾਂ ਦੇ ਤਹਿਤ ਬਣਾ ਕੇ ਲੈ ਕੇ ਆਇਆ। ਉਸ ਤੋਂ ਬਾਅਦ ਦੇ ਵਿੱਚ ਐਮਐਸ ਕੈਟਾਗਰੀ ਪੰਜ ਰੁਪਏ ਇਕਵੰਜਾ ਪੈਸੇ ਐਮਐਸ ਕੈਟਾਗਰੀ ਨੂੰ ਬਿਜਲੀ ਮਿਲਦੀ ਸੀ, ਇੰਡਸਟਰੀ ਦੀ ਜਿਹੜੀ ਮੀਡੀਅਮ ਸਪਲਾਈ ਪਾਵਰ ਹੈਗੀ ਹੈ ਐਮਐਸ ਕਨੈਕਸ਼ਨਾਂ ਦੇ ਵਿੱਚ, ਤੇ ਹੁਣ ਪੰਜ ਰੁਪਏ ਇਕਵੰਜਾ ਪੈਸੇ ਤੋਂ ਵਧਾ ਕੇ ਕਹਿੰਦੇ ਜੀ ਅਸੀਂ ਪੰਜ ਰੁਪਏ ਕਰਤੇ, ਜਦ ਕਿ ਅਸਲ ਦੇ ਵਿੱਚ ਰੇਟ ਜਿਹੜੇ ਆ ਸੱਤ ਰੁਪਏ ਤਰਾਨਵੇਂ ਪੈਸੇ, ਮਤਲਬ ਕਿ ਅਠਵੰਜਾ ਪਰਸੈਂਟ ਦਾ ਵਾਧਾ ਐਮਐਸ ਕੈਟਾਗਰੀ 'ਚ ਕੀਤਾ ਗਿਆ। ਸੋ ਜੇ ਅਸੀਂ ਪੰਜਾਬ ਵਿਧਾਨ ਸਭਾ ਦੇ ਅੰਦਰ ਕੋਈ ਇਸ਼ੂ ਰੇਜ਼ ਕਰਦੇ ਹਾਂ, ਕੋਈ ਅਸੀਂ ਲੋਕ ਹਿੱਤ ਦਾ, ਕੋਈ ਪੰਜਾਬ ਦੇ ਅੰਦਰੋਂ ਗੁੰਡਾਗਰਦੀ, ਕੋਈ ਕਰਪਸ਼ਨ ਖਤਮ ਕਰਨ ਦੀ ਗੱਲ ਕਰਦੇ ਹਾਂ, ਤੇ ਸਪੀਕਰ ਸਾਹਿਬ ਨੋ ਟਾਈਮ, ਕਿਉਂਕਿ ਸਪੀਕਰ ਇਸ ਕਰਕੇ ਟਾਈਮ ਨਹੀਂ ਦਿੰਦਾ, ਸਪੀਕਰ ਦਾ ਸਾਰਾ ਪਰਿਵਾਰ ਖੁਦ ਇਲੀਗਲ ਮਾਈਨਿੰਗ ਕਰ ਰਿਹਾ, ਤੇ ਜੇ ਸਿਮਰਜੀਤ ਬੈਂਸ ਅੰਦਰ ਸਪੀਕਰ ਦਾ ਨਾਮ ਲੈ ਕੇ ਕਹਿੰਦਾ ਤੇ ਸਾਰੇ ਕਾਂਗਰਸੀਆਂ ਨੂੰ ਮਿਰਚਾਂ ਲੱਗਦੀਆਂ ਨੇ, ਸਪੀਕਰ ਦਾ ਨਾਮ ਨਾ ਲਓ, ਸਪੀਕਰ ਦਾ ਨਾਮ ਨਾ ਲਓ। ਕਿਉਂ ਨਾ ਨਾਮ ਲਈਏ ਬਈ? ਸਪੀਕਰ ਦੀ ਚੇਅਰ ਦਾ ਰਿਸਪੈਕਟ ਕਰਦੇ ਆ, ਪਰ ਉਸ ਰਿਸਪੈਕਟ ਵਾਲੀ ਚੇਅਰ ਦੇ ਉੱਤੇ ਬੈਠ ਕੇ ਕੋਈ ਸੱਜਣ ਕਰਪਸ਼ਨ ਕਰੇ, ਕੋਈ ਬੇਈਮਾਨੀ ਕਰੇ, ਅਸੀਂ ਨਾਮ ਲੈ ਕੇ ਬੋਲਾਂਗੇ। ਮੁੱਖ ਮੰਤਰੀ ਦੀ ਚੇਅਰ ਦੇ ਉੱਤੇ ਬੈਠਾ ਕੋਈ ਬੰਦਾ, ਰਿਸਪੈਕਟ ਕਰਦੇ ਆ ਅਸੀਂ ਚੇਅਰ ਦੀ, ਉਸ ਚੇਅਰ ਦੇ ਉੱਤੇ ਬੈਠ ਕੇ ਕੋਈ ਬੇਈਮਾਨੀ ਕਰੇ।
ਪੰਜਾਬ ਵਿਧਾਨ ਸਭਾ ਬਜਟ ਸੈਸ਼ਨ ਦੇ ਦੌਰਾਨ ਅੱਜ ਮੁੱਖ ਮੰਤਰੀ CAPTAIN AMRINDER SINGH ਨੇ ਇੱਕ ਵੱਡਾ ਐਲਾਨ ਕੀਤਾ ਹੈ। ਮੁੱਖ ਮੰਤਰੀ CAPTAIN AMRINDER SINGH ਨੇ ਐਲਾਨ ਕੀਤਾ ਹੈ ਕਿ ਇਸ ਸਾਲ ਤੋਂ ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ ਅਤੇ ਕਾਲਜਾਂ 'ਚ ਵਿਦਿਆਰਥੀ ਸੰਗਠਨਾਂ ਦੀਆਂ ਚੋਣਾਂ ਕਰਵਾਈਆਂ ਜਾਣਗੀਆਂ। ਤੁਹਾਨੂੰ ਦੱਸ ਦਈਏ ਕਿ ਪੰਜਾਬ 'ਚ ਪੱਚੀ ਸਾਲਾਂ ਬਾਅਦ ਵਿਦਿਆਰਥੀਆਂ ਦੀਆਂ ਸੰਗਠਨਾਂ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ। CAPTAIN AMRINDER SINGH ਨੇ ਕਿਹਾ ਕਿ ਸੂਬੇ 'ਚ ਸਿੱਖਿਆ ਦਾ ਪੱਧਰ ਉੱਚਾ ਚੁੱਕਣ ਲਈ ਉਹਨਾਂ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਹਨ। ਇਸ ਤੋਂ ਇਲਾਵਾ ਮੁੱਖ ਮੰਤਰੀ ਨੇ ਬਰਗਾੜੀ ਅਤੇ ਬਹਿਬਲ ਕਲਾਂ ਮਾਮਲੇ ਦੇ ਵਿੱਚ ਰਿਪੋਰਟ ਦੇ ਉੱਤੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਇਸ ਦੇ ਨਾਲ ਹੀ ਮੁੱਖ ਮੰਤਰੀ CAPTAIN AMRINDER SINGH ਨੇ ਸਿੱਧੂ ਵੱਲੋਂ KAPIL Sharma ਦੇ ਸ਼ੋਅ ਦੀ ਜੁਆਇਨਿੰਗ ਤੇ ਵੀ ਆਪਣਾ ਪੱਖ ਸਪਸ਼ਟ ਕੀਤਾ ਹੈ।
See, there used to be student election- elections. It was during the troubled times of Punjab, ਅੱਜ ਤੁਹਾਨੂੰ ਯਾਦ ਹੋਏਗਾ, ਉਦੋਂ ਉਦੋਂ ਅ, ਬੰਦ ਕੀਤੇ ਗਏ ਸੀ। And it's been too many years now. I think it's an opportunity for us. And then during the election, they ਮੰਗ ਹੋਈ ਸੀ students the. So we promised them that if you come, we will do it. So we've done it. So elections are in Delhi University, elections are in Chandigarh University, but ਸਾਡੇ Guru Nanak Dev University and but, uh, P T U and Punjab Punjabi University ਨਹੀਂ ਹੈ ਨਾ। There are two aspects of it. One is Bargari and Behbal Kalan. ਉਹਨਾਂ ਦੀ ਰਿਪੋਰਟ ਤਿਆਰ ਹੈ। ਬਟ the second aspect, ਜਿਹੜੇ ਬਾਕੀ ਮ, ਗੀਤਾ ਫਾੜੀ ਗਈ, ਅ, ਕੁਰਾਨ ਸ਼ਰੀਫ ਫਾੜੀ ਗਈ, ਗੁਰੂ ਗ੍ਰੰਥ ਸਾਹਿਬ ਔਰ ਗੁਟਕਾ ਸਾਹਿਬ ਵੱਖ-ਵੱਖ ਜਗ੍ਹਾ 'ਤੇ ਫਾੜਿਆ ਗਿਆ, ਉਹਦੀ ਹਾਲੇ needs another three months. I'm not going to take half the report and wait for the other half. Let them get together.
Show show T V show T V show T V show that has been
I think there's nothing wrong whatsoever. Let him go and uh, do his show. That's his ਦਾਲ ਰੋਟੀ। ਅਗਰ ਮੈਂ ਮੈਂ ਹੁਣ ਮੈਂ ਹੁਣ ਆਪਣੇ ਖੇਤ 'ਚ ਕਣਕ ਕਣਕ ਲਾਉਣੀ ਬੰਦ ਕਰਦਾ? It is my life. It's my life. Whatever my life is, whether you're an industrialist or you're a, you're an actor or whatever, you carry on doing your job.
ਅੱਜ ਵਿਧਾਨ ਸਭਾ ਬਜਟ ਸੈਸ਼ਨ ਦੇ ਦੌਰਾਨ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਅਤੇ ਕੈਬਨਿਟ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਦਰਮਿਆਨ ਤਿੱਖੀ ਬਹਿਸ ਹੋਈ। ਇਸ ਮੌਕੇ ਵਿਧਾਨ ਸਭਾ ਦੇ ਸਦਨ ਤੋਂ ਬਾਹਰ ਆ ਕੇ ਕੈਬਨਿਟ ਮੰਤਰੀ ਚਰਨਜੀਤ ਸਿੰਘ ਚੰਨੀ ਨੇ SUKHBIR BADAL ਦੇ ਉੱਤੇ ਤਿੱਖੇ ਸ਼ਬਦੀ ਹਮਲੇ ਕੀਤੇ। ਉੱਥੇ ਉਹਨਾਂ ਨੇ SUKHBIR BADAL ਦੇ ਗੈਰ ਅੰਮ੍ਰਿਤਧਾਰੀ ਸਿੱਖ ਹੋਣ ਦੇ ਇਲਜ਼ਾਮ ਲਗਾਏ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਇਸ ਸੰਬੰਧੀ ਕਾਰਵਾਈ ਕਰਨ ਦੀ ਮੰਗ ਕੀਤੀ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਖਿਲਾਫ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਦਾ ਕਿ ਇਹ ਪੂਰਨ ਸਿੱਖ ਨਹੀਂ ਹੈ ਬੰਦਾ, ਸ਼੍ਰੋਮਣੀ ਅਕਾਲੀ ਦਲ ਦਾ ਇਹ ਪ੍ਰਧਾਨ ਨਹੀਂ ਬਣ ਸਕਦਾ। ਇਸ ਲਈ ਇਸ ਨੂੰ ਹਦਾਇਤ ਕੀਤੀ ਜਾਵੇ ਕਿ ਇਹ ਤੁਰੰਤ ਅੰਮ੍ਰਿਤ ਛਕੇ।
ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕਾਂ ਦੇ ਵੱਲੋਂ ਵਿਧਾਨ ਸਭਾ ਬਜਟ ਸੈਸ਼ਨ ਦੇ ਛੇਵੇਂ ਦਿਨ ਵਾਕਆਊਟ ਕੀਤੇ ਜਾਣ ਤੋਂ ਬਾਅਦ ਵਿਧਾਨ ਸਭਾ ਦੇ ਬਾਹਰ ਆਪ ਵਿਧਾਇਕ AMAN ARORA ਨੇ ਕਾਂਗਰਸ ਖਿਲਾਫ ਭੜਾਸ ਕੱਢੀ ਹੈ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ AMAN ARORA ਨੇ ਕਾਂਗਰਸ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ। ਤੁਹਾਨੂੰ ਦੱਸ ਦਈਏ ਕਿ ਆਪ ਵਿਧਾਇਕ AMAN ARORA ਇੱਕ ਪ੍ਰਾਈਵੇਟ ਬਿੱਲ ਲੈ ਕੇ ਆਏ ਸਨ, ਜਿਸ ਦਾ ਨਾਮ ਕਨਫਲਿਕਟ ਆਫ ਇੰਟਰਸਟ ਸੀ, ਪਰ ਸਪੀਕਰ ਦੇ ਵੱਲੋਂ ਇਸ ਬਿੱਲ ਨੂੰ ਮਨਜ਼ੂਰੀ ਨਹੀਂ ਦਿੱਤੀ ਗਈ, ਜਿਸ ਤੋਂ ਬਾਅਦ ਗੁੱਸੇ ਵਿੱਚ ਆਏ ਆਪ ਵਿਧਾਇਕਾਂ ਦੇ ਵੱਲੋਂ ਸਦਨ ਦਾ ਵਾਕਆਊਟ ਕੀਤਾ ਗਿਆ। ਜਿਸ ਤੋਂ ਬਾਅਦ ਆਪ ਵਿਧਾਇਕ AMAN ARORA ਨੇ ਸਾਬਕਾ ਮੰਤਰੀ ਰਾਣਾ ਗੁਰਜੀਤ ਸਿੰਘ ਦੇ ਉੱਤੇ ਵੀ ਨਿਸ਼ਾਨੇ ਸਾਧੇ। ਉਸ ਦੇ ਨਾਲ ਨਾਲ ਉਹਨਾਂ ਨੇ ਸੁਖਪਾਲ ਸਿੰਘ ਖਹਿਰਾ ਤੇ ਵਿਧਾਇਕਾਂ ਨੂੰ ਧਮਕਾਉਣ ਦੇ ਲੱਗੇ ਇਲਜ਼ਾਮਾਂ ਤੇ ਵੀ ਆਪਣੀ ਸਫਾਈ ਦਿੱਤੀ ਹੈ।
आप आज देखिए कि अंदर जितने लोग बैठे हैं, एम एल ए, मिनिस्टर, में मैं किसी के ऊपर इल्जाम नहीं लगाना चाहता, लेकिन आज तक आज तक मैंने पूछा अंदर, आज तक कभी आप लोगों ने ये देखा है कि कोई एम एल ए या मिनिस्टर दिवालिया हो जाए, बैंकरप्ट हो जाए? अगर नहीं देखा तो फिर पंजाब कैसे बैंकरप्ट हो गया, कैसे दिवालिया हो गया, ये हमारा पूछने का हक नहीं है। लेकिन इन लोगों की और इनका जवाब मैंने जब एडजर्नमेंट मोशन दिया तो स्पीकर साहब ये कहते कि ये प्रथा नहीं है। तो भाई आप क्या प्रथा चला चला के रखनी चाहते हो? ये प्रथा चला के रखनी चाहते हैं कि जो पिछले तीस साल में पंजाब लुट गया वही प्रथा अब आगे चालू रहे? मैं समझता हूं कि इससे इस सरकार का जो देरा दोहरा चेहरा है, जो इनकी लूट की बदनीति है पंजाब के लिए, वो नंगी होती है। अगर ये सच्चे होते तो ये आज कहते कि हाँ, हम इस बिल के ऊपर हम बहस भी करेंगे, हम इसको पास भी करेंगे। आज लैंड माफिया कौन चला रहा है जी? सबको पता है, अंदर ही लोग बैठे हैं। सैंड माफिया कौन चला रहा है? केबल किसकी है? ट्रांसपोर्ट किसकी है? लिकर लिकर के माफियाज कौन चला रहे हैं? ये सबको पता है। जब तक पॉलिटिशियंस की, एम एल एज की, मंत्रियों, चीफ मिनिस्टरों की शह नहीं होएगी, उनके हिस्से नहीं होएंगे, तब तक ये माफियाज नहीं पनप सकते। अगर ये माफियाज खत्म करने हैं तो सिर्फ और सिर्फ ये बिल लेके आने का मैं समझता हूं कि एक ही जरिया बचता था। लेकिन आज इसकी इस सरकार की मंशा कि पंजाब लुटता रहे और ये उसमें मूक दर्शक बन के देखते रहे, ये इससे इनकी इंटेंशन जो है साफ क्लियर हो। मैं ये कह रहा हूं कि जो इस तरह की दबाव की राजनीति है, अपने ओहदे को दुरुपयोग करने की राजनीति है, सब कुछ इसके अंदर आ जाए। ये ये अगर राणा गुरजीत जी ने जो ये इल्जाम लगाए हैं हमारे लीडर ऑफ ऑपोजिशन के ऊपर, अरे भैया राणा गुरजीत सिंह जी, आप तो खुद, आपकी पार्टी, आप लोगों, आपको राणा गुरजीत की पार्टी खुद उनको गुनाहगार मान के उनसे इस्तीफा ले चुकी। वो लीडर ऑफ ऑपोजिशन सुखपाल सिंह खैरा से इस्तीफा मांगते हैं तो शर्मनाक बात है ये।
ਪੰਜਾਬ ਸਰਕਾਰ ਦੇ ਵੱਲੋਂ ਨਵਾਂ ਲਗਾਇਆ ਗਿਆ ਡਿਵੈਲਪਮੈਂਟ ਟੈਕਸ ਨੂੰ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਗਲਤ ਕਰਾਰ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਨੇ ਇਹ ਗਲਤ ਫੈਸਲਾ ਲਿਆ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਦੇ ਸਮੇਂ ਵੀ ਅਜਿਹੇ ਪ੍ਰਪੋਜ਼ਲ ਆਏ ਸਨ ਜਿਨ੍ਹਾਂ ਨੂੰ ਉਹਨਾਂ ਦੀ ਸਰਕਾਰ ਦੇ ਵੱਲੋਂ ਨਾਮਨਜ਼ੂਰ ਕੀਤਾ ਗਿਆ ਸੀ। ਉੱਥੇ ਹੀ ਬੀਤੇ ਦਿਨੀ ਅਧਿਆਪਕਾਂ ਦੇ ਉੱਤੇ ਕੀਤੇ ਲਾਠੀ ਚਾਰਜ ਦੇ ਉੱਤੇ ਆਪਣੀ ਪ੍ਰਤੀਕਿਰਿਆ ਦਿੰਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਇਹ ਬਹੁਤ ਹੀ ਨਿੰਦਣਯੋਗ ਹੈ। ਉਹਨਾਂ ਨੇ ਕਿਹਾ ਕਿ ਅਜਿਹੇ ਮਾਮਲਿਆਂ ਦੇ ਵਿੱਚ ਮੁੱਖ ਮੰਤਰੀ CAPTAIN AMRINDER ਸਿੰਘ ਨੂੰ ਸਿੱਧੇ ਤੌਰ ਦੇ ਉੱਤੇ ਅਧਿਆਪਕਾਂ ਦੇ ਨਾਲ ਮੁਲਾਕਾਤ ਕਰਨੀ ਚਾਹੀਦੀ ਹੈ ਅਤੇ ਅਜਿਹੇ ਮਸਲਿਆਂ ਨੂੰ ਸੁਲਝਾਉਣਾ ਚਾਹੀਦਾ ਹੈ। ਉੱਥੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਲਗਾਤਾਰ ਚੱਲ ਰਹੀ ਹੈ ਤੇ ਪੰਜਾਬ ਸਰਕਾਰ ਇਸ ਨੂੰ ਰੋਕਣ ਦੇ ਵਿੱਚ ਅਸਫਲ ਹੁੰਦੀ ਦਿਖਾਈ ਦੇ ਰਹੀ ਹੈ।
हमारे भी कई दफ़ा ये प्रपोजल आई थी, हमने रिजेक्ट कर दी कि ये ये गलत टैक्स है, इसमें नहीं लगाना चाहिए। तो ये गलत है, जो भी है ये काम कर रहे हैं सब गलती कर रहे हैं, सही काम तो करता नहीं जो पब्लिक इंटरेस्ट में, इसलिए आ, मैं कहूँगा कि इसको वापस लेना चाहिए। उसमें यह है जी कि जो सिस्टम चाहिए, मैं कल भी पहले भी कहा है कि चीफ मिनिस्टर साहब को इन सारे जो मुलाजिम हैं जो एजिटेशन कर रहे हैं उनसे खुद बात करनी चाहिए। मेरा जो सिस्टम था, मैं सबको बुला के उनसे बात करता और उससे मैं हल निकल आता है। ये कोई बड़ी मुश्किल बात नहीं है, कोई मुलाजिम इस तरह नहीं कोई नाजायज़ बात कहें, अगर गिव एंड टेक कुछ हो जाता है उससे उससे एजिटेशन में उससे बचत हो जाती है, गवर्नमेंट का भी फायदा है, मुलाजिम ये। लेकिन ये चीफ मिनिस्टर साहब को खुद इनको बुलाकर उनसे मीटिंग करनी चाहिए। अगर कोई मजबूरी है तो उनको बता दें, लेकिन हल हो जाते। मैं तो मेरे ख्याल नाइन्टी परसेंट मसले हल कर लिए। ਇਹ ਗਲਤ ਮਾਈਨਿੰਗ ਦਾ ਨੁਕਸਾਨ ਹੁੰਦਾ ਹੈ, ਕਿਸੇ ਨੂੰ ਫਾਇਦਾ ਨਹੀਂ ਹੁੰਦਾ। ਲੋਕ ਜਿਹੜੇ ਹੁਸ਼ਿਆਰ ਹੈ ਫਾਇਦੇ ਉਠਾਈ ਜਾਂਦੇ ਆ, ਆਮ ਜਨਤਾ ਨੂੰ ਕੋਈ ਉਹਦਾ ਲਾਭ ਨਹੀਂ।
ਤੇ ਗੱਲ ਕਰਦੇ ਹਾਂ ਲੁਧਿਆਣਾ ਨਗਰ ਨਿਗਮ ਦੀ, ਜਿੱਥੇ ਅੱਜ ਨਿਗਮ ਹਾਊਸ ਦੇ ਵਿੱਚ ਨਵੇਂ ਬਣੇ ਮੇਅਰ ਬਲਕਾਰ ਸੰਧੂ ਦੇ ਵੱਲੋਂ ਨਿਗਮ ਦੇ ਅਧਿਕਾਰੀਆਂ ਦੇ ਨਾਲ ਪਹਿਲੀ ਵਾਰ ਬੈਠਕ ਕੀਤੀ। ਇਸ ਮੌਕੇ ਬੈਠਕ ਤੋਂ ਬਾਅਦ ਉਹਨਾਂ ਨੇ ਅਧਿਕਾਰੀਆਂ ਨੂੰ ਸ਼ਹਿਰ ਦੇ ਸਰਬਪੱਖੀ ਵਿਕਾਸ ਦੇ ਲਈ ਸਾਂਝੇ ਰੂਪ ਦੇ ਵਿੱਚ ਅੱਗੇ ਆ ਕੇ ਕੰਮ ਕਰਨ ਦੇ ਨਿਰਦੇਸ਼ ਦਿੱਤੇ। ਉੱਥੇ ਉਹਨਾਂ ਨੇ ਕਿਹਾ ਕਿ ਕਾਂਗਰਸ ਸਰਕਾਰ ਲੁਧਿਆਣਾ ਸ਼ਹਿਰ ਦੇ ਵਿਕਾਸ ਦੇ ਕਾਰਜਾਂ ਦੇ ਲਈ ਕਿਸੇ ਤਰ੍ਹਾਂ ਦੀ ਵੀ ਫੰਡਾਂ ਦੀ ਘਾਟ ਨਹੀਂ ਆਉਣ ਦੇਵੇਗੀ ਅਤੇ ਸ਼ਹਿਰ ਦਾ ਵਿਕਾਸ ਜੰਗੀ ਪੱਧਰ ਤੇ ਕੀਤਾ ਜਾਵੇਗਾ।
ਬਿਲਕੁਲ, ਜਿਹੜੇ ਰੁਕੇ ਆ ਕੰਮ ਕਰਾਵਾਂਗੇ ਜੀ। ਬਣੀ ਇਸ ਲਈ ਕੰਮ ਕਰਾਉਣ ਲਈ, ਲੋਕਾਂ ਨੂੰ ਚੁਣ ਕੇ ਇਸ ਲਈ ਭੇਜਿਆ ਸਾਨੂੰ। ਬਿਲਕੁਲ, ਇਹ ਸੈਂਟਰ ਦੀ ਸਕੀਮ ਵੀ ਹੈਗੀ ਆ। ਐਮਪੀ ਸਾਹਿਬ ਵੀ ਸਭ ਤੋਂ ਪਹਿਲੇ ਉਹਨਾਂ ਦੀ ਸੋਚ ਹੈਗੀ ਆ, ਉਸ ਤੋਂ ਬਾਅਦ ਸਾਡੇ ਸਾਰੇ ਐਮਐਲਏ, ਪਲੱਸ ਹੁਣ ਤਾਂ ਮੈਂ ਉਹਨਾਂ ਦੀ ਪਾਰਟੀ ਦਾ ਮੇਅਰ ਬਣ ਗਿਆ। ਇਸ ਸਮੱਸਿਆ ਨੂੰ ਦੂਰ ਕਰਨ ਜਿੱਥੇ ਤੱਕ ਵੀ ਹੋਈ ਹਿੰਮਤ ਜ਼ਰੂਰ ਕਰਾਂਗੇ। ਮੇਰਾ ਪ੍ਰਾਇੋਰਟੀ ਤੇ ਇਹੀ ਹੈ, ਬੁੱਢਾ ਨਾਲਾ ਐਂਡ ਜਗਰਾਉਂ ਪੁਲ ਤਾਂ ਆਲਰੇਡੀ ਸਟਾਰਟ ਹੋ ਚੁੱਕਾ ਹੈ ਬਿਲਕੁਲ।
ਤੇ ਪੰਜਾਬ ਅੰਦਰ ਕਿਸਾਨ ਖੁਦਕੁਸ਼ੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਅੱਜ ਵੀ ਬਰਨਾਲਾ ਦੇ ਪਿੰਡ ਫਤਿਹਗੜ੍ਹ ਛੰਨਾ ਦੇ ਪੈਂਤੀ ਸਾਲਾ ਨੌਜਵਾਨ ਕਿਸਾਨ ਨੇ ਦਸ ਲੱਖ ਦੇ ਕਰਜ਼ ਦੇ ਬੋਝ ਹੇਠ ਚੱਲਦਿਆਂ ਪਰੇਸ਼ਾਨੀ ਦੇ ਆਲਮ ਵਿੱਚ ਜ਼ਹਿਰੀਲੀ ਦਵਾਈ ਪੀ ਕੇ ਆਤਮ ਹੱਤਿਆ ਕਰ ਲਈ। ਦੱਸਿਆ ਜਾ ਰਿਹਾ ਕਿ ਕਿਸਾਨ ਦੇ ਦੋ ਬੱਚੇ ਹਨ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਉਧਰ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਕਰਜ਼ਾ ਮੁਆਫੀ ਦੀ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ।
ਇਹ ਸ- ਇੱਕ ਛੋਟਾ ਕਿਸਾਨ ਸਾ- ਕਿਸਾਨ ਸੀਗਾ ਜੀ, ਤਿੰਨ ਕੁ ਕਿੱਲੇ ਇਹਦੇ ਕੋਲੇ, ਢਾਈ ਤਿੰਨ ਕਿੱਲੇ ਪੈਲੀ ਹੈ। ਨੌ ਦਸ ਲੱਖ ਦਾ ਕਰਜ਼ਾ ਇਹਦੇ ਸਿਰ ਚੜ੍ਹਿਆ ਹੋਇਆ। ਪਹਿਲਾਂ ਇਹਨੇ ਇਹਦੇ ਬਾਪੂ ਜੀ ਦੀ ਡੈਥ ਹੋ ਗਈ ਸੀ ਬਿਮਾਰੀ ਕਾਰਨ, ਉਹਤੇ ਪੈਸੇ ਬਹੁਤ ਲੱਗ ਗਏ ਤੇ ਹੁਣ ਕਰਜ਼ੇ ਕਾਰਨ ਪਰੇਸ਼ਾਨ ਰਹਿੰਦਾ ਸੀਗਾ। ਕਰਜ਼ਾ ਕੁਛ ਤਾਂ ਬੈਂਕਾਂ ਦਾ ਜੀ, ਕੁਛ ਮਤਲਬ ਪਿੰਡ ਦੇ ਵਿੱਚੋਂ ਆ ਕਿਸਾਨਾਂ ਦਾ, ਕੁਛ ਆੜ੍ਹਤੀਏ ਦਾ ਜੀ। ਅਸੀਂ ਮੰਗ ਕਰਦੇ ਹਾਂ ਜੀ ਵੀ ਕਿਸਾਨ ਸਰਕਾਰ ਲੋਕਾਂ ਨੂੰ ਲਾਰੇ ਲਾਈ ਜਾਂਦੀ ਹੈ ਵੀ ਕਿਸਾਨਾਂ ਦਾ ਕਰਜ਼ਾ ਮਾਫ ਕਰਤਾ, ਹਾਲੇ ਤੱਕ ਕਿਸੇ ਕਿਸਾਨ ਨੂੰ ਰਾਹਤ ਨਹੀਂ ਮਿਲੀ। ਜਦੋਂ ਦੀ ਕੈਪਟਨ ਸਰਕਾਰ ਬਣੀ ਹੈ, ਉਦੋਂ ਦੀਆਂ ਖੁਦਕੁਸ਼ੀਆਂ ਦਾ ਰੁਝਾਨ ਜ਼ਿਆਦਾ ਵੱਧ ਗਿਆ। ਕ- ਜਿਹੜੀ ਕਰਜ਼ਾ ਮਾਫੀ ਦੀ ਗੱਲ ਕਰ ਰਹੇ ਆ, ਕਿਸੇ ਕਿਸੇ ਸਰਕ ਮਤਲਬ ਕਿਸਾਨ ਨੂੰ ਹਾਲੇ ਤੱਕ ਕੋਈ ਰਾਹਤ ਨਹੀਂ ਮਿਲੀ।
ਪੁਲਿਸ ਨੂੰ ਇਤਲਾਹ ਮਿਲੀ ਕਿ ਰਣਜੀਤ ਸਿੰਘ, ਉਮਰ ਕਰੀਬ ਪੈਂਤੀ ਕੁ ਸਾਲ, ਸਨ of Mahinder Singh, ਜੱਟ ਵਾਸੀ ਫਤਿਹਗੜ੍ਹ ਛੰਨਾ, ਜੋ ਕਿ ਕਿਸਾਨੀ ਕਾਰੋਬਾਰ ਦੇ ਨਾਲ ਸੰਬੰਧ ਰੱਖਦਾ ਸੀਗਾ, ਦੀ ਮੌਤ ਹੋ ਗਈ ਹੈ। ਜਿਸ 'ਤੇ ਪੁਲਿਸ ਪਾਰਟੀ ਅਸੀਂ ਮੌਕੇ 'ਤੇ ਪਹੁੰਚੇ ਤਾਂ ਉਸ ਦੀ ਘਰਵਾਲੀ ਦੇ ਬਿਆਨਾਂ ਦੇ ਅਨੁਸਾਰ ਭਈ ਇਹ ਪਿਛਲੇ ਸਮੇਂ ਤੋਂ ਕਰਜ਼ੇ ਦੇ ਕਾਰਨ ਪਰੇਸ਼ਾਨੀ ਦੀ ਹਾਲਤ ਦੇ ਵਿੱਚ ਰਹਿੰਦਾ ਸੀਗਾ ਅਤੇ ਅੱਜ ਇਹਨੇ ਬੀਤੀ ਰਾਤ ਇਹਨੇ ਉੱਥੇ ਮਲਕੀਤ ਸਿੰਘ ਆਪਣੇ ਚਾਚੇ ਦੀ ਮੋਟਰ 'ਤੇ ਜਾ ਕੇ ਕੋਈ ਵਿਆ ਕੋਈ ਚੀਜ਼ ਨਿਗਲ ਕੇ ਕੋਈ ਖੁਦਕੁਸ਼ੀ ਕਰ ਲਈ ਜਾਪਦੀ ਹੈ ਜੀ। ਇਨ ਇਹਦੇ ਕੋਲੇ ਤਕਰੀਬਨ ਸਾਢੇ ਤਿੰਨ ਕਿੱਲੇ ਜ਼ਮੀਨ ਦਾ ਮਾਲਕ ਸੀ ਜੀ, ਜਿਹਦੇ 'ਤੇ ਖੇਤੀਬਾੜੀ ਦਾ ਕੰਮ ਕਰਦਾ ਸੀ ਅਤੇ ਇਹਦੇ ਪਰਿਵਾਰ ਦੇ ਦੱਸਣ ਦੇ ਮੁਤਾਬਕ ਕੋਈ ਸੱਤ ਅੱਠ ਲੱਖ ਰੁਪਈਏ ਦਾ ਇਹਦੇ 'ਤੇ ਸ਼ਾਹੂਕਾਰਾ ਅਤੇ ਸੁਸਾਇਟੀ ਦਾ ਕਰਜ਼ਾ ਸੀ।
ਤੇ ਕੀ ਕਾਰਵਾਈ ਕੀਤੀ ਗਈ ਪੁਲਿਸ?
ਅਸੀਂ ਇਹਦੇ ਸੰਬੰਧੀ ਇੱਕ ਸੌ ਚੁਹੱਤਰ ਸੀ ਆਰ ਪੀ ਸੀ ਦੀ ਕਾਰਵਾਈ ਕੀਤੀ ਹੈ ਅਤੇ ਲਾਸ਼ ਪੋਸਟਮਾਰਟਮ ਕਰਾਉਣ ਲਈ ਸਿਵਲ ਹਸਪੀਟਲ ਬਰਨਾਲਾ ਭੇਜੀ ਜਾ ਚੁੱਕੀ ਹੈ।
ਪੰਜਾਬ ਦੇ ਮੁੱਖ ਮੰਤਰੀ CAPTAIN AMRINDER SINGH ਦੇ ਵੱਲੋਂ ਅੱਜ ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ ਤੇ ਕਾਲਜਾਂ ਦੇ ਵਿੱਚ ਵਿਦਿਆਰਥੀ ਸੰਗਠਨ ਚੋਣਾਂ ਦੇ ਐਲਾਨ ਕਰਨ ਤੋਂ ਬਾਅਦ ਵਿਦਿਆਰਥੀਆਂ ਦੇ ਵਿੱਚ ਖਾਸੀ ਖੁਸ਼ੀ ਪਾਈ ਜਾ ਰਹੀ ਹੈ। ਇਸ ਦੇ ਚੱਲਦਿਆਂ ਬਠਿੰਡਾ ਵਿਖੇ ਕਾਂਗਰਸ ਦਫ਼ਤਰ ਦੇ ਬਾਹਰ ਨੌਜਵਾਨਾਂ ਨੇ ਇਕੱਠੇ ਹੋ ਕੇ ਇਸ ਖੁਸ਼ੀ ਦੇ ਵਿੱਚ ਲੱਡੂ ਵੰਡੇ ਅਤੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ। ਇਸ ਮੌਕੇ ਨੌਜਵਾਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਦੇ ਇਸ ਫੈਸਲੇ ਦੇ ਨਾਲ ਵਿਦਿਆਰਥੀਆਂ ਦਾ ਰਾਜਨੀਤਿਕ ਜੀਵਨ ਦੇ ਵਿੱਚ ਆਉਣਾ ਅਤੇ ਉਹਨਾਂ ਨੂੰ ਅੱਗੇ ਵਧਣ ਦੇ ਵਿੱਚ ਸਹਿਯੋਗ ਦੇਵੇਗਾ।
ਕੈਪਟਨ ਸਾਹਿਬ ਨੇ ਜੋ ਫੈਸਲਾ ਲਿਆ, ਉਹ ਬਹੁਤ ਹੀ ਵਧੀਆ ਫੈਸਲਾ ਲਿੱਤਾ ਗਿਆ ਹੈ, ਜਿਹਦੇ ਵਿੱਚ ਕਿ ਕਾਲਜ ਤੇ ਯੂਨੀਵਰਸਿਟੀਆਂ ਦੇ ਵਿੱਚ ਇਲੈਕਸ਼ਨ ਆ ਉਹ ਲੀਗਲ ਕਰ ਦਿੱਤੇ ਗਏ ਨੇ। ਇਹਦੇ ਵਿੱਚ ਆਮ ਘਰਾਂ ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ ਅੱਗੇ ਸਿਆਸਤ ਦੇ ਵਿੱਚ ਆਉਣ ਦਾ ਮੌਕਾ ਮਿਲੇਗਾ। ਬਹੁਤ ਸਾਰੀਆਂ ਐਗਜ਼ਾਮਪਲਸ ਨੇ, ਜਿਵੇਂ ਕਿ ਐਨ ਐਸ ਯੂ I ਦੇ ਵਿੱਚੋਂ ਐਮ ਐਲ ਏ ਦੀ ਟਿਕਟ ਲਿੱਤੀ ਆ ਲੱਤੀ ਆ ਬਹੁਤ ਬੱਚਿਆਂ ਨੇ, ਜੋ ਕਿ ਆਮ ਘਰੋਂ ਸੀਗੇ। ਤਾਂ ਉਹਦੇ ਨਾਲ ਕੀ ਆ, ਆਮ ਘਰਾਂ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਮਿਲੇਗਾ ਤੇ ਇੱਕ ਬਹੁਤ ਹੀ ਵਧੀਆ ਇਨੀਸ਼ੀਏਟਿਵ ਜੋ ਲਿਆ ਗਿਆ ਕੈਪਟਨ ਸਾਹਿਬ ਵੱਲੋਂ, ਉਹਦੀ ਸ਼ਲਾਘਾ ਅਸੀਂ ਕਰਦੇ ਹਾਂ।
ਅੱਜ ਜੋ ਕੈਪਟਨ ਸਾਹਿਬ ਨੇ ਫੈਸਲਾ ਲਿੱਤਾ ਵਿਦਿਆਰਥੀ ਇਲੈਕਸ਼ਨ ਹੋਣਗੇ ਬਈ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਅਸੀਂ ਬਹੁਤ ਖੁਸ਼ ਹਾਂ ਵੀ ਹੁਣ ਸਟੂਡੈਂਟਸ ਨੂੰ ਇੱਕ ਨਵੀਂ ਲੈਵਲ ਮਿਲ ਗਿਆ, ਇੱਕ ਨਵਾਂ ਇੱਕ ਲੈਵਲ ਤਿਆਰ ਹੋ ਜਾਊਗਾ ਵੀ ਸਟੂਡੈਂਟਸ ਆਪਦੇ ਰਾਈਟ ਆ ਜਿਹੜੇ ਹੁਣ ਇੱਕ ਯੂਨੀਵਰਸਿਟੀ, ਇੱਕ ਕਾਲਜ ਵਿੱਚ ਇੱਕ ਪ੍ਰਧਾਨ ਜਦੋਂ ਨਿਯੁਕਤ ਹੋ ਜਾਊਗਾ, ਵੀ ਉਸ ਤੋਂ ਬਾਅਦ ਵੀ ਆਪਣਾ ਹਰੇਕ ਸਟੂਡੈਂਟ ਉਹਦੇ ਤੱਕ ਅਪਰੋਚ ਕਰਕੇ ਆਪਦੀ ਪ੍ਰੋਬਲਮ ਨੂੰ ਦੱਸ ਸਕਦਾ। ਵੀ ਹੁਣ ਜਿਵੇਂ ਆਪਾਂ ਦੇਖਿਆ ਵੀ ਪਿੱਛੇ ਜੇ ਵੀ RAHUL GANDHI ਜੀ ਨੇ ਵੀ ਆਪਣੇ ਐਨ ਐਸ ਯੂ ਆਈ ਦੇ ਕੋਟੇ 'ਚ ਤਿੰਨ ਕੈਂਡੀਡੇਟ ਸੀ ਆਪਣੇ, ਹਨਾ ਜੀ, ਉਹਨਾਂ ਨੂੰ ਟਿਕਟਾਂ ਵੀ ਦਿੱਤੀਆਂ, ਵੀ ਨਵੀਂ ਸੋਚ ਨੂੰ ਵੀ ਇੰਨਾ ਕੁ ਮਤਲਬ ਕਾਂਗਰਸ ਪਾਰਟੀ ਉੱਪਰ ਲੈ ਕੇ ਜਾ ਰਹੀ ਹੈ। ਵੀ ਹੁਣ ਮਜ਼ਾ ਤਾਂ ਹੁਣ ਆਊਗਾ ਬਈ ਜਿਵੇਂ ਹੁਣ ਆਪਾਂ ਨੂੰ ਨਵੇਂ ਸੋਚ ਵਾਲੇ ਕੈਂਡੀਡੇਟ ਮਿਲਣਗੇ, ਨਵੇਂ ਮਤਲਬ ਨਵੇਂ ਤਰੀਕੇ ਨਾਲ ਸਰਕਾਰ ਚੱਲੂਗੀ, ਤੇ ਅਸੀਂ ਇਸ ਕਰਕੇ ਆਪਣਾ ਕੈਪਟਨ ਸਾਹਿਬ ਦਾ ਬਹੁਤ ਵਧੀਆ ਦਿਲੋਂ ਧੰਨਵਾਦ ਕਰਦੇ ਹਾਂ।
ਉਧਰ ਲੁਧਿਆਣਾ ਵਿੱਚ ਵੀ ਪੰਜਾਬ ਸਰਕਾਰ ਦੇ ਇਸ ਫੈਸਲੇ ਦਾ ਵਿਦਿਆਰਥੀ ਸੰਗਠਨਾਂ ਦੇ ਵੱਲੋਂ ਖਾਸਾ ਸਵਾਗਤ ਕੀਤਾ ਜਾ ਰਿਹਾ ਤੇ ਪੰਜਾਬ ਸਰਕਾਰ ਦਾ ਧੰਨਵਾਦ ਵੀ ਕੀਤਾ ਜਾ ਰਿਹਾ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਪੰਜਾਬ ਸਰਕਾਰ ਦੇ ਇਸ ਫੈਸਲੇ ਨੂੰ ਇੱਕ ਚੰਗਾ ਕਦਮ ਦੱਸਿਆ।
ਅਸੀਂ ਸਟੂਡੈਂਟਸ ਵੱਲੋਂ, ਸਾਰੇ ਸਟੂਡੈਂਟਸ ਵੱਲੋਂ ਸਵਾਗਤ ਕਰਦੇ ਹਾਂ ਕੈਪਟਨ ਸਾਹਿਬ ਦੇ ਬਿਆਨ ਦਾ, ਜਿਹੜਾ ਕਿ ਉਹਨਾਂ ਨੇ ਕਿਹਾ ਸਟੂਡੈਂਟਸ ਇਲੈਕਸ਼ਨ ਦੁਬਾਰਾ ਸ਼ੁਰੂ ਹੋਣਗੇ ਇਸੇ ਸਾਲ ਤੋਂ, ਤੇ ਸਟੂਡੈਂਟਸ ਦੇ ਵਿੱਚ ਬੜਾ ਹੀ ਉਤਸ਼ਾਹ ਹੈ ਇਸ ਚੀਜ਼ ਨੂੰ ਲੈ ਕੇ, ਤੇ ਅਸੀਂ ਹੋਪ ਕਰਦੇ ਹਾਂ ਵੀ ਇਹ ਇਕੱਲੇ ਬਿਆਨ ਹੀ ਨਹੀਂ ਹੋਣਗੇ, ਇਹ ਅੱਗੇ ਵੀ ਐਪਲੀਕੇਬਲ ਵੀ ਹੋਣਗੇ ਤੇ ਬੜੀ ਸ਼ਾਂਤਮਈ ਤਰੀਕੇ ਨਾਲ ਸਟੂਡੈਂਟ ਇਲੈਕਸ਼ਨਸ ਯੂਨੀਵਰਸਿਟੀ ਕਾਲਜਸ ਦੇ ਵਿੱਚ ਹੋਣ ਵਿਦਆਊਟ ਐਨੀ ਪੋਲੀਟੀਕਲ ਇੰਟਰਫੇਰੈਂਸਸ। ਤੇ ਇਹਦੇ ਨਾਲ ਕੀ ਹੋਊਗਾ, ਸਟੂਡੈਂਟਸ ਬਾਡੀ ਜਦੋਂ ਬਣੂਗੀ, ਇੱਕ ਉਹਨਾਂ ਨੂੰ ਆਪਦੇ ਵਿੱਚ ਸੁਧਾਰ ਲਿਆਉਣਗੇ ਵਧੀਆ, ਅੱਗੇ ਅੱਗੇ ਸਟੈਪ ਬਾਈ ਸਟੈਪ ਅਗਰ ਉਹ ਪੋਲਿਟਿਕਸ ਦੇ ਵਿੱਚ ਐਂਟਰ ਹੋਣਗੇ ਤਾਂ ਵਧੀਆ ਸਟੂਡੈਂਟਸ ਜਾ ਕੇ ਅੱਗੇ ਪੜ੍ਹ ਲਿਖ ਕੇ ਵਧੀਆ ਪੋਲੀਟੀਸ਼ੀਅਨਸ ਬਣ ਸਕਦੇ ਨੇ।
ਦੇਖੋ, ਪੰਜਾਬ ਸਰਕਾਰ ਦੇ ਮੈਂ ਇਸ ਫੈਸਲੇ ਦਾ ਬਹੁਤ ਹੀ ਤਹਿ ਦਿਲੋਂ ਸਵਾਗਤ ਕਰਦਾ ਤੇ ਸਟੂਡੈਂਟਸ ਦੇ ਵਿੱਚ, ਵਿਦਿਆਰਥੀਆਂ 'ਚ ਇਹਦੀ ਬਹੁਤ ਹੀ ਖੁਸ਼ੀ ਦੀ ਲਹਿਰ ਹੈ ਇਸ ਡਿਸੀਜਨ ਤੋਂ ਬਾਅਦ। ਦੇਖੋ, ਸਭ ਤੋਂ ਵੱਡੇ ਇਹਦੇ ਤਿੰਨ ਫਾਇਦੇ ਆ ਜਿਹੜੇ ਆਪਣੇ ਸਿਸਟਮ ਨੂੰ ਇਹਦੇ ਹੋਣਗੇ। ਇੱਕ ਤਾਂ ਗਰਾਸ ਰੂਟ ਲੈਵਲ ਡੈਮੋਕ੍ਰੇਸੀ, ਜਿਹਦੀ ਆਪਾਂ ਹਮੇਸ਼ਾ ਗੱਲ ਕਰਦੇ ਹਾਂ, ਉਹ ਕਾਲਜਸ ਤੇ ਯੂਨੀਵਰਸਿਟੀ 'ਚ ਪਲ ਪਲਦੀ ਹੈ ਤੇ ਇੱਥੋਂ ਦੇ ਸਟੂਡੈਂਟ ਲੀਡਰਸ ਨੂੰ ਟੈਪ ਕਰਨ ਲਈ ਇਹ ਸਭ ਤੋਂ ਵਧੀਆ ਸੋਲੂਸ਼ਨ ਹੈ ਜਾਂ ਸਭ ਤੋਂ ਵਧੀਆ ਰਸਤਾ। ਸੈਕਿੰਡ ਥਿੰਗ ਹੈ ਕਿ ਡਾਇਨੈਸਟੀ ਪੋਲਿਟਿਕਸ ਦੀ, ਜਿਹਦੀ ਆਪਾਂ ਅੱਗੇ ਬਹੁਤ ਹੀ ਮੁੱਦਾ ਭਖਿਆ ਹੋਇਆ, ਉਹਨੂੰ ਠੱਲ ਪਾਉਣ ਦੇ ਵਿੱਚ ਵੀ ਸਟੂਡੈਂਟ ਪੋਲਿਟਿਕਸ ਦਾ ਬਹੁਤ ਵੱਡਾ ਯੋਗਦਾਨ ਰਹੂਗਾ। ਇੱਕ ਸਭ ਤੋਂ ਵੱਡੀ ਜਿਹੜਾ ਯੋਗਦਾਨ ਇਹਦਾ ਇੰਡੀਅਨ ਪੋਲੀਟੀਕਲ ਸਿਸਟਮ ਨੂੰ, ਪੰਜਾਬ ਦੇ ਪੋਲੀਟੀਕਲ ਸਿਸਟਮ ਨੂੰ ਰਹੂਗਾ ਕਿ ਯੂਨੀਵਰਸਿਟੀਆਂ 'ਚੋਂ ਪੜ੍ਹੇ ਲਿਖੇ ਸਟੂਡੈਂਟਸ ਹੋਣਗੇ, ਉਹੀ ਲੀਡਰ ਬਣਨਗੇ ਤੇ ਆਪਣੇ ਸਿਸਟਮ 'ਚ ਜਦੋਂ ਉਹ ਬਹਿਣਗੇ ਤਾਂ ਉਹਨਾਂ ਦਾ ਫਰਕ ਹੋਊਗਾ, ਜਿਹਦੀ ਕਿ ਪੜ੍ਹੇ ਲਿਖੇ ਲੀਡਰਾਂ ਦੇ ਅੱਜ ਆਪਣੇ ਸਿਸਟਮ ਨੂੰ ਲੋੜ ਹੈ। ਤੇ ਰਹੀ ਗੱਲ ਸਟੂਡੈਂਟ ਜਥੇਬੰਦੀਆਂ ਦੀ, ਇਹਨੂੰ ਤਾਂ ਇਹਦਾ ਸਭ ਤੋਂ ਵੱਡਾ ਫਾਇਦਾ ਹੋਣਾ ਹੀ ਹੋਣਾ, because students the demands ਆ, ਉਹਨਾਂ ਦੇ ਹੱਕ ਆ, ਉਹ ਅੱਗੇ ਰੱਖਣਗੇ। ਅਥਾਰਟੀ ਤੋਂ ਜੋ ਚੀਜ਼ਾਂ ਚਾਹੀਦੀਆਂ ਨੇ ਉਹ ਡਿਮਾਂਡ ਕਰ ਸਕਦੇ, they get a platform for that.
Bathinda ਦੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਅੱਜ ਕਿਸਾਨ ਮੇਲੇ ਦਾ ਪ੍ਰਬੰਧ ਕੀਤਾ ਗਿਆ, ਜਿਸ ਵਿੱਚ ਪੰਜਾਬ ਦੇ ਰਾਜਪਾਲ ਬੀਪੀ ਸਿੰਘ ਬਦਨੌਰ ਨੇ ਮੁੱਖ ਰੂਪ ਦੇ ਵਿੱਚ ਸ਼ਿਰਕਤ ਕੀਤੀ। ਉਹਨਾਂ ਨੇ ਪੀਏਯੂ ਵੱਲੋਂ ਲਗਾਏ ਗਏ ਇਸ ਮੇਲੇ ਦੀ ਪ੍ਰਸ਼ੰਸਾ ਕਰਦੇ ਹੋਏ ਮੇਲੇ ਵਿੱਚ ਲੱਗੀਆਂ ਨਵੀਆਂ ਮਸ਼ੀਨਰੀਆਂ ਤੇ ਨਈ ਤਕਨਾਲੋਜੀ ਦੇ ਬੀਜਾਂ ਦੀ ਜਾਣਕਾਰੀ ਲਈ। ਉੱਥੇ ਉਹਨਾਂ ਨੇ ਖੇਤੀ ਖੋਜ ਕੇਂਦਰ ਵਿੱਚ ਅਲੱਗ-ਅਲੱਗ ਕਿਸਮ ਦੀਆਂ ਬੀਜ ਅਤੇ ਚਣੇ ਦੀ ਫਸਲ ਦੀ ਕੁਆਲਿਟੀ ਵੀ ਦੇਖੀ। ਇਸ ਮੌਕੇ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕ੍ਰਿਸ਼ੀ ਵਿਗਿਆਨ ਕੇਂਦਰ ਵੱਲੋਂ ਲਗਾਏ ਇਸ ਮੇਲੇ ਦੇ ਉੱਤੇ ਇਸ ਨੂੰ ਇੱਕ ਸ਼ਲਾਘਾਯੋਗ ਕਦਮ ਦੱਸਿਆ।
आज मुझे खुशी है कि लुधियाना में तो बहुत बड़ा लगता है, पर भटिंडा उसके बाद में सबसे बड़ा मेला जो यहाँ लगा, जो यहाँ पे तरक्की मिली, जो लोगों को समझू हैं, जो यहाँ के किसान बहुत ही आगे बढ़ चुके हैं। यहाँ पे दूसरी समस्या होते हुए भी यहाँ पे कैसे डाइवर्सिफाई किया है, कैसे जो नमक पानी के अंदर है, जो सल्फर है, उससे भी कैसे आगे बढ़ने की उन्होंने नई नई टेक्नोलॉजी इस्तेमाल की है। पराली का जो एक बहुत बड़ी समस्या है, उससे निजात पाने के लिए भी यहाँ के किसानों ने एक दूसरे को समझा भी रहे हैं कि जलाए नहीं जाए, नए सीड्स देते हैं और उस सब से यहाँ के किसानों को एक नई सोच समझ आई है। कैसे ज़्यादा प्रधानमंत्री की जो योजना है कि फार्म सेक्टर के अंदर फार्मर की कीमत ज़्यादा मिलनी चाहिए, ये मुझे खुशी है कि आपके भटिंडा इसमें बहुत आगे चल रहा है।
ਤਾਂ ਸਾਨੂੰ ਇੱਥੇ ਜਾਣਕਾਰੀ ਮਿਲਦੀ, ਸਾਨੂੰ ਚੰਗੇ ਬੀਜ ਮਿਲਦੇ ਆ ਜੀ। ਅਸੀਂ ਜੋ ਮੱਕੀ ਦਾ ਜਾਂ ਹੋਰ ਵੀ ਝੋਨੇ ਬਾਰੇ ਜਾਂ ਕੋਈ ਇੱਥੇ ਬੀਜਾਂ ਦਾ ਫਰਕ ਰਹਿੰਦਾ ਜੀ। ਮੇਲੇ ਜਾਣਕਾਰੀ ਦਾ ਫਾਇਦਾ ਤਾਂ ਹੁੰਦਾ ਹੀ ਜੇ ਕੋਈ ਕੋਈ ਨਵੀਂ ਕਿਸਮ ਆਉਂਦੀ ਹੈ ਇਸ ਸਾਲ ਜੀ, ਜਿਵੇਂ ਝੋਨੇ ਦੀ ਐਤਕੀ ਕਿਸਮ ਵੀ ਆਈ, ਇੱਕ ਸੌ ਸਤਾਈ ਆਈ ਹੈ, ਵੀ ਨਵੀਂ ਕਿਸਮ ਬਾਰੇ ਦੱਸਿਆ ਜਾਂਦਾ ਵੀ ਇਸ ਤੇ ਚੀਜ਼ ਵੀ ਆਹ ਬਿਮਾਰੀਆਂ 'ਚ ਇੰਨਾ ਕੰਟਰੋਲ ਹੋ ਜਾਂਦਾ। ਸਾਨੂੰ ਜਾਣਕਾਰੀ ਮਿਲ ਜਾਂਦੀ ਹੈ ਵੀ ਇਹ ਪਿਛਲੀ ਵੀ ਫਸਲ ਤੇ ਆਹ ਬਿਮਾਰੀ ਆਈ ਸੀ ਤੇ ਆਊਗੀ ਨਹੀਂ ਆਊਗੀ, ਇਹ ਸਾਨੂੰ ਦੱਸ ਦਿੰਦੇ ਆ ਨਵੀਂ ਵੈਰਾਈਟੀ ਦੇ ਬਾਰੇ।
ਤੇ ਗੱਲ ਕਰਦੇ ਹਾਂ ਮੋਗਾ ਦੀ, ਜਿੱਥੇ right way air links immigration company ਦੇ ਵੱਲੋਂ ਇੱਕ ਸਟੱਡੀ ਵੀਜ਼ਾ ਸੈਮੀਨਾਰ ਦਾ ਪ੍ਰਬੰਧ ਕੀਤਾ ਗਿਆ, ਜਿਸ ਵਿੱਚ ਰਾਈਟ ਵੇ ਏਅਰ ਲਿੰਕਸ ਕੰਪਨੀ ਦੇ ਮੁਖੀ ਦੇਵਪ੍ਰਿਆ ਤਿਆਗੀ ਦੇ ਵੱਲੋਂ ਵਿਦਿਆਰਥੀਆਂ ਨੂੰ ਸਟੱਡੀ ਵੀਜ਼ਾ ਸੰਬੰਧੀ ਜਾਣਕਾਰੀ ਦਿੱਤੀ ਗਈ। ਇਸ ਮੌਕੇ ਵਿਦਿਆਰਥੀਆਂ ਨੂੰ ਆਸਟ੍ਰੇਲੀਆ, ਕੈਨੇਡਾ ਤੇ ਹੋਰ ਵੱਖ-ਵੱਖ ਦੇਸ਼ਾਂ ਸੰਬੰਧੀ ਕੋਰਸਾਂ ਸੰਬੰਧੀ ਜਾਣਕਾਰੀ ਦਿੱਤੀ ਗਈ। ਉੱਥੇ ਇਸ ਸੈਮੀਨਾਰ ਵਿੱਚ ਭਾਗ ਲੈਣ ਵਾਲੇ ਵਿਦਿਆਰਥੀਆਂ ਵਿੱਚ ਵੀ ਕਾਫੀ ਖੁਸ਼ੀ ਪਾਈ ਗਈ।
आज राइट वे लिंक्स की मोगा ब्रांच में ऑस्ट्रेलिया का एजुकेशन फेयर हमने अरेंज किया था। डायरेक्टली यूनिवर्सिटी के रिप्रेजेंटेटिव, कई यूनिवर्सिटीज़ हैं, A P I C, Victoria University and E C A college, E C A Global, उनके रिप्रेजेंटेटिव्स ने यहाँ पे पार्टिसिपेट किया आके। uh, बहुत अच्छा स्टूडेंट्स का रिस्पांस मिला, बहुत ही अनप्रेसिडेंटेड रिस्पांस मिला बच्चों का। जो स्टूडेंट्स को इश्यूज़ थे, इन्फॉर्मेशन नहीं थी उनके पास, जो भी उनकी क्वेरीज थी वो डायरेक्टली कॉलेज रिप्रेजेंटेटिव्स ने उनको सॉल्व किया and they were very happy कि उनको डायरेक्टली कॉलेज से जो है इन्फॉर्मेशन दी गई, जो भी सही इन्फॉर्मेशन होती है। बहुत जो uh, बहुत सारे प्रोफाइल्स को असेस किया रिप्रेजेंटेटिव्स ने, कई जो एलिजिबल कैंडिडेट्स थे उनको on spot offer letter issue किया गया डायरेक्टली कॉलेज की तरफ से, यूनिवर्सिटीज़ की तरफ से, and many students were happy.
बहुत रश की वजह से काफ़ी स्टूडेंट्स नहीं अटेंड कर पाए, uh, उसके लिए I am really sorry.
I am representing E C A here in India as an marketing manager, ठीक है। एंड uh, आप जैसे कि देख रहे हैं, राइट वे एयरलिंक्स के साथ हम लोग सेमिनार्स फेयर्स कर रहे हैं। We have been giving you know spot admissions for the eligible students, right? आज for today itself we have been giving like you know twenty offer letters for the students, right, for the all the different different students के लिए। सारे अलग अलग स्टूडेंट्स जो भी आते हैं, उन जो एलिजिबिलिटी दिखता है उनको उस तरीके से उनका कोर्सेज गाइड करके उनको थोड़ा अंडरस्टैंडिंग, पूरा प्रोफाइल क्या है उसको बारे में बता के उनको ऑफर लेटर्स दे रहे हैं हम लोग, राइट। और उसी तरीके से अगर हम देखेंगे तो कल भी बरनाला में भी राइट वे एयरलिंक्स के लिए फेयर करने वाले हैं। The same thing, हम लोग ऑन स्पॉट एडमिशन्स करने वाले हैं, ऑन स्पॉट असेसमेंट करेंगे उसका डॉक्यूमेंट्स पे और उसको ऑफर लेटर देने वाले हैं।
ਸਾਡੇ ਕਾਲਜਿਸ ਆਸਟ੍ਰੇਲੀਆ ਦੀ ਮੇਜਰ ਸਿਟੀਜ਼ 'ਚ ਸਭ ਜਗ੍ਹਾ ਹੈਗੇ ਹੈ ਅਤੇ ਇੱਥੇ ਦੇਵਪ੍ਰਿਆ ਤਿਆਗੀ ਜੀ ਨੇ, ਜਿਹੜੇ ਕਿ ਰਾਈਟ ਵੇ ਏਅਰਲਿੰਕਸ ਦੇ ਐਮ ਡੀ ਹੈਗੇ ਹੈ, ਉਹਨਾਂ ਨੇ ਇੱਕ ਐਜੂਕੇਸ਼ਨ ਫੇਅਰ ਜਿਹੜਾ ਹੈਗਾ ਉਹ ਔਰਗਨਾਈਜ਼ ਕੀਤਾ ਹੈ, ਜਿਸ 'ਚ ਕਿ ਅਸੀਂ ਬਹੁਤ ਸਾਰੇ ਸਟੂਡੈਂਟਸ ਦੀ ਕਾਊਂਸਲਿੰਗ ਕੀਤੀ ਹੈਗੀ ਹੈ ਔਰ ਬਹੁਤ ਕੁਆਲਿਟੀ ਸਟੂਡੈਂਟ ਸਾਨੂੰ ਇੱਥੇ ਮਿਲੇ ਹੈਗੇ ਹੈ। ਅਤੇ ਮੈਂ ਅਸੀਂ ਜਿਹੜੇ ਹੈਗੇ ਆ ਆਸਟ੍ਰੇਲੀਆ 'ਚ ਬਿਜ਼ਨਸ ਔਰ I T ਦੇ ਕੋਰਸਿਸ ਜਿਹੜੇ ਆ ਉਹ ਆਫਰ ਕਰਦੇ ਹੈ ਅਤੇ ਸਟੂਡੈਂਟਸ ਦਾ ਬਹੁਤ ਜ਼ਿਆਦਾ ਇੰਟਰਸਟ ਦੇਖਣ ਨੂੰ ਮਿਲਿਆ ਹੈ ਇੱਥੇ ਇਹਨਾਂ ਕੋਰਸਿਸ ਦੇ ਲਈ ਔਰ ਸਟੂਡੈਂਟਸ ਜਿਹੜੇ ਹੈਗੇ ਆ ਉਹ ਜੁਲਾਈ ਇਨਟੇਕ ਦੇ ਲਈ ਬਹੁਤ ਇੰਟਰਸਟਿਡ ਹੈਗੇ ਆ ਜਾਣ ਦੇ ਲਈ ਅਤੇ ਮੈਂ ਉਮੀਦ ਕਰਦੀ ਹਾਂ ਕਿ ਸਾਨੂੰ ਬਹੁਤ ਸਾਰੀ ਐਪਲੀਕੇਸ਼ਨਸ ਇੱਥੋਂ ਮਿਲਣਗੀਆਂ ਔਰ ਤਿਆਗੀ ਜੀ ਐਸੇ ਇਵੈਂਟਸ ਆਉਣ ਵਾਲੇ ਟਾਈਮ 'ਚ ਔਰਗਨਾਈਜ਼ ਕਰਦੇ ਰਹਿਣਗੇ।
ਅੱਜ ਰਾਈਟ ਵੇ ਏਅਰਲਿੰਕਸ ਨੇ ਬਹੁਤ ਵਧੀਆ ਸੈਮੀਨਾਰ ਆਰਗੇਨਾਈਜ਼ ਕੀਤਾ, ਜਿੱਥੇ ਡਿਫਰੈਂਟ ਡਿਫਰੈਂਟ ਯੂਨੀਵਰਸਿਟੀਜ਼ ਦੇ ਰਿਪਰੈਜ਼ੈਂਟੇਟਿਵ ਆਏ ਆਸਟ੍ਰੇਲੀਆ ਤੋਂ, and I got offer letter on the spot by assessing my profile. I am very happy. Coffee students ਦੀਆਂ ਕੁਐਰੀਜ਼ ਸੀਗੀਆਂ ਜਿਹੜੀਆਂ ਅੱਛੀ ਤਰ੍ਹਾਂ ਹੈਂਡਲ ਹੋ ਰਹੀਆਂ ਸੀਗੀਆਂ ਐਂਡ ਸਾਰੇ ਕੁਐਰੀਜ਼ ਦੇ ਆਨਸਰ ਉਹਨਾਂ ਨੇ ਬਹੁਤ ਹੈਪੀਲੀ ਕੀਤੇ। I am also happy and ਮੈਂ ਕਹਿ ਰਹੀ ਹਾਂ ਆਪਣੇ ਸਾਰੇ ਫਰੈਂਡਸ ਨੂੰ ਕਿ ਜਿਨ੍ਹਾਂ ਨੇ ਵੀ ਆਪਣੇ ਫਾਈਲਸ ਵਗੈਰਾ ਅਸੈਸ ਕਰਵਾਉਣੇ ਆ, ਉਹ ਇੱਕ ਵਾਰੀ ਰਾਈਟ ਵੇ ਏਅਰਲਿੰਕਸ 'ਤੇ ਜ਼ਰੂਰ ਵਿਜ਼ਿਟ ਕਰੋ, and they are also providing scholarships to the eligible students. Thank you.
ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਕੁਝ ਅਹਿਮ ਅਤੇ ਖਾਸ ਸੁਰਖੀਆਂ ਤੇ। ਕੈਬਨਿਟ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਸੁਖਬੀਰ ਸਿੰਘ ਬਾਦਲ ਤੇ ਸਾਧਿਆ ਨਿਸ਼ਾਨਾ, ਕਿਹਾ ਗੈਰ ਅੰਮ੍ਰਿਤਧਾਰੀ ਸਿੱਖ ਨਹੀਂ ਬਣ ਸਕਦਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਾਰਵਾਈ ਦੀ ਕੀਤੀ ਮੰਗ। ਆਮ ਆਦਮੀ ਪਾਰਟੀ ਵਿਧਾਇਕਾਂ ਨੇ ਫਿਰ ਕੀਤਾ ਸਦਨ ਚੋਂ ਵਾਕਆਊਟ। ਸੁਖਪਾਲ ਸਿੰਘ ਖਹਿਰਾ ਨੇ ਕਾਂਗਰਸ ਸਰਕਾਰ ਤੇ ਸਾਧੇ ਨਿਸ਼ਾਨੇ, ਕਨਫਲਿਕਟ ਆਫ ਇੰਟਰਸਟ ਬਿੱਲ ਦੀ ਮਨਜ਼ੂਰੀ ਦੀ ਕਰ ਰਹੇ ਸਨ ਮੰਗ। ਲੋਕ ਇਨਸਾਫ ਪਾਰਟੀ ਨੇ ਵੀ ਕੀਤਾ ਵਿਧਾਨ ਸਭਾ ਚੋਂ ਵਾਕਆਊਟ। ਸਿਮਰਜੀਤ ਸਿੰਘ ਬੈਂਸ ਨੇ ਸਰਕਾਰ ਦੇ ਪੰਜ ਰੁਪਏ ਬਿਜਲੀ ਯੂਨਿਟ ਦੇਣ ਦੇ ਐਲਾਨ ਦੀ ਖੋਲੀ ਪੋਲ, ਕਿਹਾ ਕੀਮਤਾਂ 'ਚ ਕਮੀ ਆਉਣ ਦੀ ਬਜਾਏ ਹੋਇਆ ਪੰਜਾਹ ਤੋਂ ਨੱਬੇ ਫੀਸਦੀ ਵਾਧਾ। ਆਪ ਵਿਧਾਇਕ AMAN ARORA ਨੇ ਕਾਂਗਰਸ ਖਿਲਾਫ ਕੱਢੀ ਭੜਾਸ, ਸਾਬਕਾ ਮੰਤਰੀ ਰਾਣਾ ਗੁਰਜੀਤ ਸਿੰਘ ਤੇ ਵੀ ਸਾਧੇ ਨਿਸ਼ਾਨੇ, ਸੁਖਪਾਲ ਸਿੰਘ ਖਹਿਰਾ ਤੇ ਵਿਧਾਇਕ ਨੂੰ ਧਮਕਾਉਣ ਦੇ ਲੱਗੇ ਇਲਜ਼ਾਮਾਂ ਤੇ ਵੀ ਦਿੱਤੀ ਸਫਾਈ। ਤੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਡਿਵੈਲਪਮੈਂਟ ਟੈਕਸ ਨੂੰ ਦੱਸਿਆ ਗਲਤ, ਕਿਹਾ ਉਹਨਾਂ ਦੀ ਸਰਕਾਰ ਸਮੇਂ ਆਏ ਇਸ ਪ੍ਰਪੋਜ਼ਲ ਨੂੰ ਨਹੀਂ ਕੀਤਾ ਗਿਆ ਸੀ ਮਨਜ਼ੂਰ। ਅਧਿਆਪਕਾਂ ਤੇ ਹੋਏ ਲਾਠੀ ਚਾਰਜ ਦੀ ਵੀ ਕੀਤੀ ਨਿਖੇਧੀ। ਬਰਨਾਲਾ 'ਚ ਫਿਰ ਕੀਤੀ ਕਿਸਾਨ ਨੇ ਖੁਦਕੁਸ਼ੀ, ਕਿਸਾਨ ਸਿਰ ਸੀ ਕਰੀਬ ਦਸ ਲੱਖ ਦਾ ਕਰਜ਼, ਪਰੇਸ਼ਾਨੀ ਦੇ ਆਲਮ 'ਚ ਚੁੱਕਿਆ ਖੌਫਨਾਕ ਕਦਮ।
ਸਰਗਰਮੀਆਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ E nine Punjabi.